ਚੱਲ ਇੱਕ ਪਿੰਡ ਗੇੜਾ ਲਾ ਆਉਨੇ।
ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel Brar farming sehna khera ਤੇ। ਅਸੀਂ ਚੰਡੀਗੜ੍ਹ ਨੂੰ ਆਏ ਸੀ ਤੇ ਤੁਹਾਨੂੰ ਇੱਕ ਨਵੀਂ ਖੇਤੀ ਨਾਲ ਜੁੜੀ ਹੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਲਾਂਡਰਾਂ ਬਨੂੜ ਰੋਡ ਤੋਂ ਪਿੰਡ ਬਠਲਾਣਾ ਨੂੰ ਇਹ ਸੜਕ ਜਾਂਦੀ ਹੈ। ਇਹ ਸੜਕ ਦੇ ਉੱਤੇ ਜਦੋਂ ਅਸੀਂ ਆਏ ਤਾਂ ਇਹ ਸਾਡੇ ਨੋਨ ਹੀ ਨੇ, ਸਾਡੇ ਅੰਕਲ, ਉਹਨਾਂ ਦਾ ਬੇਟਾ, ਉਹਦੇ ਨਾਲ ਇਹ ਪੜ੍ਹਦੇ ਸੀ, ਸੁਖਵੀਰ ਸਿੰਘ ਬਠਲਾਣਾ। ਬਠਲਾਣਾ ਪਿੰਡ ਦੇ ਵਿੱਚ ਇਹਨਾਂ ਨੇ ਜਿਹੜਾ ਗੁੜ ਦਾ ਘਲਾੜਾ ਲਾਇਆ ਹੋਇਆ ਹੈ। ਤੇ ਬਾਕੀ ਵੀ ਘਲਾੜੇ ਪਹਿਲਾਂ ਬਹੁਤ ਦੇਖੇ ਆ ਦੋਸਤੋ, ਜਿਹੜੀ ਇਹਦੀ ਵਿਲੱਖਣ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ ਵੀ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਇਹਨਾਂ ਨੇ। ਇਹ ਨਹੀਂ ਹੈ ਵੀ ਗੁੜ ਨਿਕਲੀ ਜਾਂਦਾ, ਉੱਤੇ ਮੱਖੀਆਂ ਬੈਠੀ ਜਾਂਦੀਆਂ, ਬੁਰਾ ਹਾਲ ਹੈ। ਆ ਤੁਹਾਨੂੰ ਅਸੀਂ ਸਾਂਝਾ ਕਰਦੇ ਹਾਂ ਬਠਲਾਣਾ ਗੁੜ, ਪੰਜਾਬ ਦਾ ਅਸਲੀ ਗੁੜ, ਸੁਖਵੀਰ ਬਠਲਾਣਾ। ਆ ਬਾਈ ਹੋਰਾਂ ਦੇ ਨੰਬਰ ਹੈ, ਤੁਹਾਨੂੰ ਮਿਲਾਉਣੇ ਆ ਬਾਈ ਸੁਖਵੀਰ ਨਾਲ। ਸੁਖਵੀਰ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਵਧੀਆ ਜੀ ਬਾਈ, ਵਧੀਆ ਜੀ।
ਇਹ ਸਾਨੂੰ ਰੋਡ ਥੋੜਾ ਮੈਂ ਵੈਸੇ ਸਮਝਾਤਾ, ਦੱਸਿਓ ਇਹ ਕਿੱਥੇ ਪੈਂਦਾ ਜੀ?
ਇਹ ਜੀ ਮੋਹਾਲੀ ਹਲਕੇ ਦੇ ਵਿੱਚ ਲਾਂਡਰਾਂ ਟੂ ਬਨੂੜ ਰੋਡ ਹੈ ਜੀ, ਉਸ ਤੇ ਪਿੰਡ ਪੈਂਦਾ ਜੀ, ਪਿੰਡ ਬਠਲਾਣਾ। ਮੇਨ ਰੋਡ ਤੋਂ ਕਿਲੋ ਕੁ ਮੀਟਰ ਹਟ ਕੇ ਜੀ, ਪਿੰਡ ਦੇ ਵਿੱਚ ਹੀ ਹੈ ਜੀ ਘਲਾੜ।
ਅੱਛਾ, ਹਾਂ, ਮੈਂ ਇਹ ਘਲਾੜਾ ਦਿਖਾ ਰਿਹਾ ਸੀਗਾ ਦਰਸ਼ਕਾਂ ਨੂੰ। ਇਹ ਬਾਈ ਜੀ ਕਿੰਨੇ ਸਾਲਾਂ ਤੋਂ ਤੁਸੀਂ ਸ਼ੁਰੂ ਕੀਤਾ ਇਹ?
ਇਹ 3 ਸਾਲ ਹੋ ਗਏ ਜੀ ਸਾਨੂੰ, ਚੌਥਾ ਸੀਜ਼ਨ ਹੈ ਜੀ ਸਾਡਾ ਇਹ, ਵਧੀਆ ਚੱਲੀ ਜਾਂਦਾ ਜੀ।
ਹਾਂ, ਜਿਵੇਂ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਗੱਲ ਕਰਦੇ ਸੀ ਵੀ ਤੁਸੀਂ ਐਡਵਰਟਾਈਜ਼ਮੈਂਟ ਕਿਵੇਂ ਕਰਦੇ ਹੋ, ਮੈਨੂੰ ਤੁਹਾਡੀ ਗੱਲ ਵਧੀਆ ਲੱਗੀ ਵੀ ਤੁਸੀਂ ਐਡਵਰਟਾਈਜ਼ਮੈਂਟ ਤੁਹਾਡੀ ਕੁਆਲਿਟੀ ਕਰਦੀ ਹੈ।
ਬਿਲਕੁਲ ਜੀ ਬਿਲਕੁਲ। ਸਾਡਾ ਹੁਣ ਅਸੀਂ ਆਪਦੇ ਪਿੰਡ 'ਚ ਬੈਠੇ ਹਾਂ, ਸ਼ਹਿਰ ਤੋਂ 15-20 ਕਿਲੋਮੀਟਰ ਦੂਰ, ਤੇ ਹੁਣ ਸਾਡਾ ਜਿਵੇਂ ਲੋਕ ਲੈ ਕੇ ਜਾਂਦੇ ਆ ਸਾਡੇ ਤੋਂ ਗੁੜ, ਤੇ ਉਹ ਆਪਣੇ ਆਪ ਹੀ ਇੱਕ ਦੂਜੇ ਨੂੰ ਦੱਸ ਦੱਸ ਕੇ ਆਪਣਾ ਵਧੀ ਜਾਂਦਾ ਕੰਮ।
ਠੀਕ ਹੈ ਜੀ।
ਸਾਡਾ ਮਤਲਬ ਪ੍ਰੋਡਕਟ ਆਪੇ ਸਾਡੀ ਐਡਵਰਟਾਈਜ਼ਮੈਂਟ ਕਰਦਾ, ਸਾਨੂੰ ਕਰਨ ਦੀ ਲੋੜ ਨਹੀਂ।
ਤੇ ਜਿਹੜਾ ਗੁੜ ਹੈ ਇਹ ਕਿੰਨਾ ਟਾਈਮ ਇਹਨੂੰ ਆਪਾਂ ਰੱਖ ਸਕਦੇ ਹਾਂ ਘਰੇ ਵਰਤਣ ਵਾਸਤੇ, ਜਾਂ ਕਿੰਨਾ ਟਾਈਮ ਖਰਾਬ ਨਹੀਂ ਹੁੰਦਾ? ਕੀ ਇਹਦੀ ਸਪੈਸ਼ਲਿਟੀ ਤੁਹਾਡੀ ਕੀ ਹੈ?
ਸਪੈਸ਼ਲਿਟੀ ਇਹ ਹੈ ਜੀ, ਇੱਕ ਤਾਂ ਜਿਹੜੀ ਅਸੀਂ ਗੰਨੇ ਦੀ ਕਿਸਮ ਯੂਜ਼ ਕਰਦੇ ਹਾਂ। ਹਾਂਜੀ। ਤੇ ਗੰਨਾ ਕਿਹੋ ਜਿਹੀ ਧਰਤੀ ਦਾ ਵਰਤਦੇ ਹਾਂ, ਉਹ ਮੈਟਰ ਕਰਦਾ ਵੀ ਤੁਸੀਂ ਕਿਹੋ ਜਿਹੀ ਧਰਤੀ ਦਾ ਤੇ ਕਿਹੋ ਜਿਹਾ ਗੰਨਾ ਵਰਤ ਰਹੇ ਹੋ। ਅਸੀਂ COJ 85 ਗੰਨੇ ਦਾ ਗੁੜ ਬਣਾਉਂਦੇ ਹਾਂ ਜੀ, ਸਾਫ਼ ਸੁਥਰੇ, ਬਿਨਾਂ ਕੋਈ ਜ਼ਿਆਦਾ ਪੈਸਟੀਸਾਈਡ ਤੇ ਯੂਜ਼ ਨਹੀਂ ਹੋਇਆ ਹੁੰਦਾ ਗੰਨੇ ਤੇ।
ਹਾਂਜੀ, ਹਾਂਜੀ।
ਮਤਲਬ ਨਾਰਮਲ ਖਾਦ ਪਈ ਹੁੰਦੀ ਹੈ, ਤੇ ਉਸ ਕਰਕੇ ਤੇ ਬਣਾਉਣ ਦੀ ਵਿਧੀ ਵੀ ਸਾਡੀ ਨੈਚੁਰਲੀ ਹੈ ਜੀ, ਬਸ ਭਿੰਡੀਆਂ ਦੇ ਪਾਣੀ ਨਾਲ ਮੈਲ ਤਾਰ ਕੇ।
ਹਾਂਜੀ, ਹਾਂਜੀ।
ਨੈਚੁਰਲੀ ਗੁੜ।
ਚਲੋ ਆਪਾਂ ਦੇਖਦੇ ਹਾਂ ਇੱਕ ਵਾਰੀ ਹੈ ਨਾ ਚੱਲ ਕੇ। ਤੇ ਇਹ ਬਾਈ ਸੁਖਵੀਰ ਹੋਰਾਂ ਨਾਲ ਆਪਣੀ ਗੱਲਬਾਤ ਹੋ ਰਹੀ ਹੈ। ਤੇ ਤੁਸੀਂ ਇਹਦਾ ਜਿਹੜਾ ਚਾਹ ਵਾਲਾ ਗੁੜ ਜ਼ਿਆਦਾ ਆਪਣੇ ਕਿਸਾਨ ਆਮ ਘਰਾਂ 'ਚ ਵਰਤਦੇ ਆ, ਉਹਦਾ ਆਪਾਂ ਕੀ ਰੇਟ ਰੱਖਿਆ ਹੋਇਆ ਹੈ?
ਗੁੜ ਸਾਡਾ ਜੀ 90 ਰੁਪਏ ਕਿਲੋ ਹੁੰਦਾ ਜੀ।
90 ਰੁਪਏ ਕਿਲੋ ਹੁੰਦਾ ਜੀ।
ਪਲੇਨ ਗੁੜ ਹੈ ਜਿਹੜਾ ਉਹ।
ਜਿਹੜਾ ਪਲੇਨ ਗੁੜ ਆ। ਆਹ ਦੇਖੋ ਜੀ ਸਾਹਮਣੇ ਬਿਲਕੁਲ ਪਾਰਦਰਸ਼ੀ ਸਾਰਾ ਕੰਮ ਹੈ, ਤੁਸੀਂ ਆ ਕੇ ਦੇਖ ਸਕਦੇ ਹੋ। ਇੱਥੋਂ ਇਹਦੀ ਆ ਮੈਲ ਉਤਾਰ ਕੇ ਡੱਬਿਆਂ 'ਚ ਨਿਕਲ ਜਾਂਦੀ ਹੈ। ਸਾਫ਼ ਸੁਥਰਾ ਜਿਹੜਾ ਗੁੜ ਹੁੰਦਾ ਹੈ, ਇਹ ਕਿੰਨੇ ਟਾਈਮ 'ਚ ਹੋ ਜਾਂਦਾ ਜੀ ਇੱਕ ਕੜਾਹਾ ਜਿਹੜਾ ਇਹ ਪ੍ਰੋਸੈਸ ਹੋ ਜਾਂਦਾ ਹੈ?
ਇੱਕ ਕੜਾਹਾ ਪਕਾਉਣ ਨੂੰ ਜੀ 1 ਘੰਟਾ ਲੱਗ ਜਾਂਦਾ ਜੀ।
1 ਘੰਟਾ ਲੱਗਦਾ।
1 ਘੰਟਾ ਲੱਗ ਜਾਂਦਾ ਜੀ।
ਸਹੀ ਜੇ ਸਮਾਂ ਕੋਈ ਲਾਉਂਦਾ ਤਾਂ।
ਹਾਂਜੀ ਹਾਂ।
ਜਿਹੜੇ ਬਾਹਲੀ ਕਾਹਲ ਨਾਲ ਜ਼ਿਆਦਾ ਆਰਡਰ ਆ ਗਏ ਤਾਂ ਉਹ ਛੇਤੀ ਕੱਢ ਦਿੰਦੇ ਹੋ, ਕਿਵੇਂ ਹੁੰਦਾ?
ਉਹ ਉਹਨਾਂ ਦਾ ਹੋਰ ਪ੍ਰੋਸੈਸ ਹੁੰਦਾ ਜੀ। ਇਹ ਅਸਲ ਦੇ ਜਿੰਨਾ ਟਾਈਮ ਲੱਗ ਕੇ ਪੱਕੂਗਾ ਇਹ, ਰੇਚਕਿੰਗ ਨਾਲ ਪੱਕੂਗਾ ਜੀ, ਉਹੋ ਜਿਹੀ ਵਧੀਆ ਕੁਆਲਿਟੀ ਬਣਦੀ ਹੈ ਜੀ ਫਿਰ ਗੁੜ ਦੀ।
ਹਾਂਜੀ। ਅੱਛਾ, ਇਹਦੇ ਚੋਂ ਨਿਕਲ ਕੇ ਇਹਨੇ ਇੱਧਰ ਆ ਜਾਣਾ ਹੁੰਦਾ?
ਹਾਂਜੀ, ਫਿਰ ਇਹ ਚੱਕ ਦੇ ਵਿੱਚ ਚੰਡਿਆ ਜਾਂਦਾ ਹੈਗਾ ਗੁੜ, ਜਦੋਂ ਉੱਥੇ ਬਣ ਗਿਆ। ਹਾਂਜੀ। ਉਸ ਤੋਂ ਬਾਅਦ ਚੱਕ ਦੇ ਵਿੱਚ ਚੰਡਿਆ ਜਾਊਗਾ, ਚੰਡਣ ਤੋਂ ਬਾਅਦ ਹੀ ਜੀ ਇਹਦੀ ਪੇਸੀਆਂ ਬਣਦੀਆਂ ਜੀ ਇੱਧਰ।
ਠੀਕ ਹੈ ਜੀ, ਤੁਹਾਡੇ ਸਾਹਮਣੇ ਜਿਵੇਂ ਆਹ ਗੁੜ ਦੀਆਂ ਇਹਨਾਂ ਨੇ ਪੇਸੀਆਂ ਬਣਾ ਕੇ ਰੱਖੀਆਂ ਹੋਈਆਂ।
ਫਿਰ ਅੱਗੇ
ਗੁੜ ਦੇ ਲੱਡੂ ਜਾਂ ਡਲੇ ਅੱਡੋ ਅੱਡੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਣਵਾ ਸਕਦੇ ਹੋ, ਬਰਫੀ ਗੁੜ ਹੈ ਜਾਂ ਹੋਰ। ਤੁਹਾਡੇ ਕੋਲੇ ਕਿੰਨੀ ਕਿਸਮ ਦਾ ਜਿਹੜਾ ਗੁੜ ਅਵੇਲੇਬਲ ਹੋ ਜਾਂਦਾ ਹੈ ਜਾਂ ਤੁਸੀਂ ਆਰਡਰ ਤੇ ਕਿੰਨਾ ਬਣਾਉਂਦੇ ਹੋ?
ਸਾਡੇ ਕੋਲ ਜੀ ਅਸੀਂ ਪਲੇਨ ਗੁੜ ਹੋ ਗਿਆ ਤੇ ਇੱਕ ਪਲੇਨ ਸ਼ੱਕਰ ਹੋ ਗਈ। ਉਹ ਤੋਂ ਇਲਾਵਾ ਅਸੀਂ 10-12 ਤਰ੍ਹਾਂ ਦੀਆਂ ਕੈਂਡੀ ਦੀ ਸ਼ੇਪ 'ਚ ਬਣਾਉਂਦੇ ਹਾਂ ਜੀ ਗੁੜ। ਉਹ ਅਲੱਗ-ਅਲੱਗ ਫਲੇਵਰ ਹੁੰਦੇ ਨੇ, ਜਿਵੇਂ ਸੌਂਫ ਵਾਲਾ ਗੁੜ ਹੋ ਗਿਆ, ਹਾਂਜੀ, ਮੂੰਗਫਲੀ ਵਾਲਾ, ਮਸਾਲਾ ਗੁੜ, ਹਲਦੀ ਗੁੜ, ਆਂਵਲਾ ਗੁੜ, ਕਈ ਕਿਸਮਾਂ ਨੇ ਜੀ ਇਹਦੀਆਂ।
ਇੱਕ ਤੁਸੀਂ ਦਿਖਾ ਰਹੇ ਸੀ ਗਾਜਰ ਵਾਲਾ ਗੁੜ, ਇਹ ਮੈਂ ਕਦੇ ਸੁਣਿਆ ਹੀ ਨਹੀਂ ਸੀ। ਇਹ ਕਿਵੇਂ ਤੁਸੀਂ ਫਿਰ ਤੁਸੀਂ ਸ਼ੁਰੂ ਕੀਤਾ ਜਾਂ ਪਹਿਲਾਂ ਵੀ ਕੋਈ ਕਰ ਰਿਹਾ ਸੀ?
ਪਹਿਲਾਂ ਵੀ ਕਈ ਲੋਕ ਬਣਾਉਂਦੇ ਆ ਜੀ, ਬਟ ਬਣਾਉਂਦੇ ਕੋਈ ਕੋਈ ਹੈ ਜੀ ਇਹ।
ਠੀਕ ਹੈ।
ਤੇ ਇਹਦੇ 'ਚ ਜਿਵੇਂ ਆਪਾਂ ਗਜਰੇਲਾ ਹੀ ਹੋ ਗਿਆ, ਉੱਦਾਂ ਦੀ ਉਹ ਸ਼ੇਪ ਤੇ ਉੱਦਾਂ ਦੇ ਸਵਾਦ ਦੇ ਵਿੱਚ ਬਣ ਜਾਂਦਾ ਇਹ। ਗਾਜਰਾਂ ਨੂੰ ਗੁੜ ਦੇ ਵਿੱਚ ਰਝਾ ਕੇ ਪ੍ਰੋਪਰ ਐਨ ਗਜਰੇਲੇ ਵਾਂਗੂ ਬਣ ਜਾਂਦਾ ਜੀ ਇਹ। ਵਧੀਆ, ਮਤਲਬ ਇੱਕ ਖਾਣ ਦੀ ਮਠਿਆਈ ਦੀ ਕਿਸਮ ਤੌਰ ਤੇ।
ਮਠਿਆਈ ਦੀ ਕਿਸਮ ਵੀ ਹੈ ਤੇ ਗੁਣਕਾਰੀ ਵੀ ਹੈ। ਜਿਵੇਂ ਗੁੜ ਦਾ ਤਾਂ ਆਪਣਾ ਹੀ ਕਿੰਨਾ ਗੁਣ ਹੁੰਦਾ ਹੈ ਨਾ, ਇਹ ਲਹੂ ਬਣਾਉਂਦਾ ਹੈਗਾ ਜਾਂ ਮੰਨ ਲਓ।
ਬਿਲਕੁਲ ਨੈਚੁਰਲ ਹੋ ਗਈ ਜੀ ਸਾਰੀ ਮਠਿਆਈ ਵਿੱਚ, ਨਾ ਕੋਈ ਚੀਨੀ ਦੀ ਵਰਤੋਂ, ਨਾ ਕੋਈ ਹੋਰ ਚੀਜ਼ ਦੀ ਵਰਤੋਂ, ਸਿਰਫ ਗਾਜਰ ਤੇ ਆਪਣਾ ਗੁੜ ਦੀ ਵਰਤੋਂ ਦੇ ਨਾਲ ਗਜਰੇਲਾ ਬਣ ਜਾਂਦਾ ਜੀ।
ਠੀਕ ਹੈ ਜੀ। ਜਿਹੜੇ ਉਹ ਆਪਾਂ ਗੱਲ ਕਰਦੇ ਹਾਂ, ਜਿਹੜੇ ਸਪੈਸ਼ਲ ਤਰ੍ਹਾਂ ਦਾ ਤੁਸੀਂ ਬਣਾਉਂਦੇ ਹੋ, ਉਹਨਾਂ ਦੇ ਫਿਰ ਰੇਟ ਅੱਡ ਅੱਡ ਰੱਖੇ ਹੁੰਦੇ?
ਹਾਂ, ਉਹਨਾਂ ਦੇ ਸਾਰਿਆਂ ਦੇ ਜਿਹੋ ਜਿਹੋ ਜਿਹੇ ਇੰਗਰੀਡੀਐਂਟ ਨੇ, ਉਹਨਾਂ ਦੇ ਹਿਸਾਬ ਨਾਲ ਰੇਟ ਨੇ ਜੀ। ਕਿਸੇ ਦਾ 120, ਕਿਸੇ ਦਾ 150, 200, ਐਵੇਂ ਐਵੇਂ ਜਿਵੇਂ ਜਿਵੇਂ ਜਿਹਦੇ 'ਚ ਜੋ ਇੰਗਰੀਡੀਐਂਟ ਹੈ, ਜਿਹੋ ਜਿਹਾ ਰੇਟ ਹੈ, ਉਹੋ ਜਿਹੀ ਚੀਜ਼ ਹੈ।
ਤੇ ਜੇ ਕੋਈ ਵੀ ਬੰਦਾ ਪੰਜਾਬ ਚੋਂ ਜਾਂ ਕਿਤੋਂ ਬਾਹਰੋਂ ਕਿਤੋਂ ਗੁੜ ਮੰਗਵਾਉਣਾ ਚਾਹੁੰਦਾ ਹੋਵੇ, ਤੁਸੀਂ ਭੇਜਦੇ ਵੀ ਹੋ ਜਾਂ ਕੋਈ ਆਉਣਾ ਹੀ ਪੈਂਦਾ?
ਹਜੇ ਤੱਕ ਤਾਂ ਜੀ ਸਾਡੀ ਔਨ ਇੱਥੇ ਪਲਾਂਟ ਸੇਲ ਹੀ ਹੈ ਜੀ। ਆਉਣ ਵਾਲੇ ਸਮੇਂ 'ਚ ਜਦੋਂ ਕੰਮ ਵਧੇਗਾ, ਸਾਡੇ ਕੋਲ ਸਟਾਕ ਇਕੱਠਾ ਹੋਣਾ ਸ਼ੁਰੂ ਹੋਇਆ ਕਰੂਗਾ, ਫਿਰ ਅਸੀਂ ਦੂਜੀਆਂ ਸੇਵਾਵਾਂ ਵੀ ਸ਼ੁਰੂ ਕਰ ਦਵਾਂਗੇ।
ਫਿਲਹਾਲ ਆਪਣੇ ਕੋਲੇ ਇੱਕੋ ਹੀ ਲਾਇਆ ਹੋਇਆ ਇਹ ਯੂਨਿਟ?
ਹਾਂਜੀ, ਸਾਡੇ ਕੋਲ ਹਜੇ ਇੱਕੋ ਯੂਨਿਟ ਹੈ।
ਇੱਕ ਯੂਨਿਟ ਹੈ ਜੀ। ਸਟਾਰਟਿੰਗ ਤੁਹਾਡਾ 3 ਸਾਲ ਤੋਂ ਇਹ ਤੁਸੀਂ ਕਰ ਰਹੇ ਹੋ?
ਸਾਡਾ ਇੱਥੋਂ ਹੀ ਪਲਾਂਟ ਤੋਂ ਹੀ ਸਾਰੀ ਸੇਲ ਹੈ ਜੀ।
ਸੁਖਬੀਰ ਬਾਈ ਜੀ, ਤੁਹਾਡਾ ਮੋਬਾਈਲ ਨੰਬਰ ਤੁਸੀਂ ਪਲੀਜ਼ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਜੀ 7889021328।
ਠੀਕ ਹੈ ਦੋਸਤੋ, ਬਾਈ ਹੋਰਿਆਂ ਨੇ ਸਾਰੀ ਜਾਣਕਾਰੀ ਇਹਦੇ ਬਾਰੇ ਦਿੱਤੀ ਹੈ, ਕਿਵੇਂ ਗੁੜ ਨਿਕਲਦਾ, ਸਾਰਾ ਕੁਝ ਹੀ ਪਾਰਦਰਸ਼ੀ ਹੈ। ਜਾਲੀਆਂ ਲੱਗੀਆਂ ਹੋਈਆਂ, ਕੋਈ ਮੱਖੀਆਂ ਮੱਛਰ ਜਾਂ ਇਦਾਂ ਦਾ ਕੁਝ ਨਹੀਂ ਹੈ, ਸਾਫ਼ ਸਫਾਈ ਪੂਰੀ ਹੈ। ਬਾਕੀ ਵੱਡੀ ਗੱਲ ਹੈ, ਬਾਈ ਹੋਰੀ ਆਪ ਫਾਰਮਰ ਹੈ ਤੇ ਆਪ ਸਾਰਾ ਕੰਮ ਜਿਹੜਾ ਦੇਖਦੇ ਆ, ਆਪ ਹੱਥੀਂ ਕਰਦੇ ਆ। ਇਹ ਨਹੀਂਗਾ ਵੀ ਬਾਹਰੋਂ ਕਿਸੇ ਹੋਰ ਸਟੇਟ ਦੇ ਬੰਦਿਆਂ ਨੂੰ, ਮੋਸਟਲੀ ਕੀ ਹੁੰਦਾ ਆਪਣੇ ਕਿਸਾਨ ਕਰਦੇ ਆ, ਉਹਨਾਂ ਨੂੰ ਲਿਆ ਕੇ ਕਹਿਤਾ ਵੀ ਤੁਸੀਂ ਬਾਈ ਬਣਾਈ ਜਾਓ, ਠੀਕ ਹੈ, ਤੇ ਆਪਾਂ ਕਾਊਂਟਰ ਤੇ ਬੈਠੇ ਸੇਲ ਕਰਦੇ ਆ। ਆਹ ਸਾਹਮਣੇ ਸੁਖਬੀਰ ਬਾਈ ਹੋਰੀ ਸਾਰਾ ਕੰਮ ਆਪ ਕਰਦੇ ਆ। ਤੁਸੀਂ ਕਿਸੇ ਨੂੰ ਵੀ ਵੀਰ ਨੂੰ ਗੁੜ ਦੀ ਲੋੜ ਹੋਵੇ, ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ, ਬਾਕੀ ਪ੍ਰਾਈਸ ਮੈਟਰ ਨਹੀਂ ਕਰਦਾ ਜਿੱਥੇ ਕੁਆਲਿਟੀ ਆ ਜਾਂਦੀ ਹੈ। ਤੁਸੀਂ ਇੱਥੇ ਆ ਕੇ ਗੁੜ ਖਰੀਦ ਸਕਦੇ ਹੋ ਜੀ। ਠੀਕ ਹੈ, ਬਣੇ ਰਹੋ Brar farming sehna khera ਦੇ ਨਾਲ। ਅੱਗੇ ਹੋਰ ਕਿਸਾਨਾਂ ਨਾਲ ਜਾਂ ਜਿਹੜੇ ਵਿਲੱਖਣ ਖੇਤੀ ਜਾਂ ਵਿਲੱਖਣ ਕਿੱਤੇ ਖੇਤੀ ਨਾਲ ਜੁੜੇ ਹੋਏ ਕਰਦੇ ਆ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਾਂਗੇ। ਧੰਨਵਾਦ।